ਦੀਪ ਜੀ, ਉਹ ਆ ਕੀ ਲਿਖੀ ਜਾਂਦੇ ਹੋ?
ਹਾਂਜੀ।
ਆ ਕੀ ਲਿਖਿਆ ਹੈ?
ਇਹ ਭਾਜੀ, ਸੋਮਵਾਰ ਦੀ ਹੈਗੀ ਛੁੱਟੀ।
ਅੱਛਾ।
ਛੁੱਟੀ ਦਿਖਾ ਰਹੇ ਐਡੀ ਉੱਚੀ ਘੋੜੀ ਚੜ ਕੇ।
ਉਹੀ ਮੈਂ ਕਿਹਾ, ਉੱਪਰ ਕਿੱਥੇ ਚੜੇ ਫਿਰਦੇ ਹੋ?
ਉਹ ਭਾਜੀ, ਪ- ਪਰਦਾ ਬੜਾ ਉੱਚਾ ਲੱਗਿਆ, ਬੈਨਰ ਹੀ ਬੜਾ ਉੱਚਾ ਲੱਗਿਆ, ਤਾਂ ਦਿਖਾ ਰਿਹਾ ਭਾਜੀ। ਸੋਮਵਾਰ ਦੀ ਛੁੱਟੀ ਹੈ ਭਾਜੀ, ਦਿਖਾ ਲਓ।
ਆ ਸੋਮਵਾਰ ਦੀ ਛੁੱਟੀ ਹੈ।
ਹਰੇਕ ਸੋਮਵਾਰ ਦੀ ਛੁੱਟੀ ਹੋਏਗੀ ਭਾਜੀ।
ਅੱਛਾ।
ਹਰੇਕ ਸੋਮਵਾਰ ਦੀ ਛੁੱਟੀ ਹੋਏਗੀ।
ਤੇ ਸੰਡੇ ਤੇ ਸੰਡੇ?
ਐਤਵਾਰ ਤੋਂ ਲੈ ਕੇ ਮੰਗਲਵਾਰ ਤੱਕ ਦੁਕਾਨ ਖੁੱਲ੍ਹੀ ਰਹੇਗੀ। ਐਤਵਾਰ ਤੋਂ ਲੈ ਕੇ ਮੰਗਲਵਾਰ ਤੱਕ ਦੁਕਾਨ ਖੁੱਲ੍ਹੀ ਰਹੇਗੀ। ਸੋਮਵਾਰ ਦੀ ਹੋਏਗੀ ਭਾਈ ਛੁੱਟੀ। ਭਾਜੀ, ਦਿਖਾ ਲਓ।
ਮੈਂ ਤਾਂ ਦਿਖਾਦਾ ਭਾਜੀ, ਤੁਸੀਂ ਘੋੜੀ ਤੇ ਚੜੇ ਫਿਰਦੇ ਹੋ।
ਉਹ ਭਾਜੀ, ਤੇਰਾ ਇਸ਼ਤਿਹਾਰ ਹੈ ਨਾ ਬਹੁਤ ਉੱਚੀ ਲੱਗਿਆ ਮੈਨੂੰ, ਘੋੜੀ ਚੜਨਾ ਪੈ ਗਿਆ ਭਾਜੀ।
ਆ ਦੁਬਾਰਾ ਘੋੜੀ ਚੜਾਤਾ।
ਹਾਂਜੀ ਭਾਜੀ, ਘੋੜੀ ਲੋਹੇ ਵਾਲੀ ਗੱਲ ਕਰ ਰਿਹਾ ਮੈਂ।
ਅੱਛਾ, ਲੋਹੇ ਵਾਲੀ ਹੈ।
ਲੋਹੇ ਵਾਲੀ ਗੱਲ ਕਰ ਰਿਹਾ ਭਾਜੀ। ਘੋੜੀ ਲੈ ਕੇ ਆਏ ਕਾਟਨ ਦੇ ਸੂਟ, ਚੈੱਕ ਕਰ ਤੇ ਕਾਟਨ ਦਾ ਦੁਪੱਟਾ ਬਹੁਤ ਹੀ ਘੱਟ ਰੇਟਾਂ ਦੇ। ਹਾਂਜੀ ਭਾਜੀ, ਕੀ ਰੇਟ ਦੇ ਸੂਟ ਹੈ ਜੀ?
ਚੌਵੀ ਸੌ ਵਾਲਾ ਸੂਟ ਬਾਰਾਂ ਸੌ ਜੀ।
ਉਹ ਭਾਜੀ, ਤੁਹਾਡੀ ਤਾਂ ਪਹਿਲਾਂ ਹੀ ਗੱਡੀ ਅੜਕਣ ਲੱਗ ਗਈ ਹੈ ਯਾਰ।
ਉਹ ਅੜਕਦੀ ਆ।
ਅੜਕਦੀ ਹੈ ਭਾਜੀ, ਅੜਕਦੀ ਹੈ, ਤਾਂ ਹੀ ਬਣਾ ਰਹੇ ਵੀਡੀਓ।
ਚੌਵੀ ਸੌ ਵਾਲਾ ਸੂਟ ਬਾਰਾਂ ਸੌ।
ਅੜਕਦੀ ਹੈ, ਬਹੁਤ ਪੁਰਾਣੇ ਬੰਦੇ ਆ, ਸਾਡੇ ਕਾਊਂਟਰ ਦੇ ਬਹੁਤ ਪੁਰਾਣੇ ਬੰਦੇ, ਬਹੁਤ ਪੁਰਾਣੇ ਸੇਲਮੈਨ ਹੈ। ਇਹ ਜੀ ਗੱਲ ਨਹੀਂ।
ਚੌਵੀ ਸੌ ਵਾਲਾ ਸੂਟ ਬਾਰਾਂ ਸੌ ਜੀ।
ਉਹ ਭਾਜੀ, ਕਾਟਨ ਦੀ ਗੱਲ ਹੈ।
ਹਾਂਜੀ, ਕਾਟਨ ਜੀ, ਕਾਟਨ।
ਕਾਟਨ ਦਾ ਦੁਪੱਟਾ ਹੈ।
ਕਾਟਨ ਦਾ ਦੁਪੱਟਾ ਭਾਈ ਸਾਹਿਬ।
ਇਹ ਇਹ ਚੌਵੀ ਸੌ ਵਾਲਾ ਬਾਰਾਂ ਸੌ ਦੇ ਰਹੇ ਹੋ?
ਹਾਂਜੀ ਹਾਂਜੀ, ਬਾਰਾਂ ਸੌ ਜੀ।
ਇਹ ਕੱਚੀ ਗੱਲ ਹੈ?
ਨਹੀਂ ਜੀ, ਤੇ ਤੇਰਾ ਪੱਕੀ ਗੱਲ ਹੈ ਜੀ।
ਕੱਚੀ ਗੱਲ ਹੈ ਜੀ?
ਨਹੀਂ, ਪੱਕੀ ਗੱਲ ਹੈ ਜੀ।
ਮੈਂ ਕਹਿੰਦਾ ਕੱਚੀ ਗੱਲ ਹੈ।
ਨਹੀਂ, ਪੱਕੀ ਗੱਲ ਹੈ ਜੀ।
ਕੱਚੀ ਗੱਲ ਹੈ ਜੀ?
ਇਹ ਸੂਟ
ਪੱਕੀ ਗੱਲ ਹੈ ਜੀ।
ਪੱਕੀ ਗੱਲ ਹੈ?
ਪੱਕੀ ਗੱਲ, ਹਾਂ, ਦਵਾਂਗੇ ਜੀ, ਦਵਾਂਗੇ ਜੀ।
ਦਿਓਗੇ ਨਾ ਬਾਰਾਂ ਸੌ?
ਦੇਖੋ ਭਾਜੀ, ਕੱਚੀ ਗੱਲ ਨਾ ਕਰਿਓ।
ਨਹੀਂ ਜੀ, ਨਹੀਂ ਨਹੀਂ ਨਹੀਂ।
ਕੱਚੀ ਗੱਲ ਹੈ?
ਨਹੀਂ, ਪੱਕੀ ਗੱਲ ਹੈ ਜੀ।
ਪੱਕੀ ਗੱਲ ਹੈ?
ਪੱਕੀ ਗੱਲ ਜੀ, ਬਾਰਾਂ ਸੌ।
ਪੱਕੀ ਗੱਲ ਹੈ। ਚੌਵੀ ਵੀ ਮਾਲ ਹੈ, ਉਹ ਬ੍ਰਾਂਡ ਮਿਲਾਂ ਦਾ ਮਾਲ ਹੈ, ਰਾਮਟੈਕਸ ਦਾ ਬ੍ਰਾਂਡ ਹੈ, ਸਿੱਕੇ ਵਨ ਚੀਜ਼ ਹੈ। ਡਿਜ਼ਾਈਨ ਬਹੁਤ ਹੈ, ਸੈਂਪਲਾਂ ਦੀ ਨਿਗਾਹ ਬਣਾਉ ਤੁਹਾਨੂੰ। ਆਹ ਸਾਰੇ ਸੈਂਪਲ ਰਾਮਟੈਕਸ ਦੇ ਲੱਗੇ ਜੀ। ਆ ਜਿੰਨਾ ਵੀ ਆਰਟੀਕਲ ਲੱਗਿਆ, ਬਹੁਤ ਹੀ ਸ਼ਾਨਦਾਰ ਆਰਟੀਕਲ ਹੈ। ਆ ਵੀ ਰਾਮਟੈਕਸ ਦਾ ਬ੍ਰਾਂਡ ਹੈ, ਆ ਵੀ ਰਾਮਟੈਕਸ ਦਾ ਬ੍ਰਾਂਡ ਹੈ, ਆ ਵੀ ਰਾਮਟੈਕਸ ਦਾ ਬ੍ਰਾਂਡ ਹੈ। ਆ ਜਿੰਨੇ ਵੀ ਲੱਗੇ ਨੇ, ਸਭ ਬ੍ਰਾਂਡ ਮਿਲਾਂ ਦਾ ਮਾਲ ਲੱਗਿਆ ਰਾਮਟੈਕਸ ਦਾ। ਬ੍ਰਾਂਡਡ ਕੁਆਲਿਟੀ ਹੈ, ਬਹੁਤ ਸੋਹਣਾ ਕੱਪੜਾ ਹੈ, ਬਹੁਤ ਹੀ ਪਿਆਰਾ ਕੱਪੜਾ ਹੈ, ਬਹੁਤ ਹੀ ਸ਼ਾਨਦਾਰ ਕੱਪੜਾ ਹੈ, ਬਹੁਤ ਹੀ ਕੰਫਰਟੇਬਲ ਕੱਪੜਾ ਹੈ। ਸਾਰੇ ਡਿਜ਼ਾਈਨ ਮੈਂ ਦਿਖਾਊਂਗਾ, ਅੱਗੇ ਆਏ ਤੁਹਾਨੂੰ ਰਾਖੀ ਡਿਜ਼ਾਈਨ ਦਿਖਾਣਾ ਮੈਂ। ਆ ਜਿੰਨੇ ਰਾਖੀ ਡਿਜ਼ਾਈਨ ਲੱਗੇ ਭਾਜੀ, ਆਹ ਆਰਟੀਕਲ ਬਹੁਤ ਹੀ ਸ਼ਾਨਦਾਰ ਆਰਟੀਕਲ ਹੈ। ਕੋਟਨ ਦਾ ਸੂਟ ਹੈ ਤੇ ਕੋਟਨ ਦਾ ਦੁਪੱਟਾ ਹੈ। ਦੁਪੱਟਾ ਵੀ ਕੋਟਨ ਦਾ ਹੋਵੇਗਾ। ਬਹੁਤ ਹੀ ਸ਼ਾਨਦਾਰ ਆਰਟੀਕਲ ਹੈ। ਆਹ ਪਫ ਕੋਟਨ ਆ ਗਈ ਜੀ, ਪਫ ਕੋਟਨ। ਆ ਗੰਗਾ ਦੇ ਮਾਲ ਆ ਗਿਆ, ਗੰਗਾ ਦੀ ਬਹੁਤ ਸੋਹਣੀ ਆਈਟਮ ਆ ਗਈ। ਪੰਜਾਹ ਪਰਸੈਂਟ ਡਿਸਕਾਊਂਟ ਤੇ ਹੈ ਸਾਰਾ ਹੀ ਜਿੰਨਾ ਮਾਲ ਲੱਗਿਆ, ਬਹੁਤ ਹੀ ਸ਼ਾਨ ਆਰਗੈਨਿਕ ਪਾਰਟੀ ਵੇਅਰ ਬੇਸ ਹੈ। ਬਹੁਤ ਹੀ ਸ਼ਾਨਦਾਰ ਕੱਪੜਾ ਹੈ, ਬਹੁਤ ਹੀ ਪਿਆਰਾ ਕੱਪੜਾ ਹੈ। ਗਰਮੀਆਂ ਦਾ ਤੋਹਫਾ ਹੈ। ਗਰਮੀਆਂ ਦੀ ਹਲਕੀ ਫੁਲਕੀ ਪਾਰਟੀ ਵੇਅਰ ਡਿਜ਼ਾਈਨਿੰਗ ਲੈ ਕੇ ਆਏ ਤੇ ਡਿਜ਼ਾਈਨਿੰਗ ਹੈ ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ ਭਾਜੀ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ, ਬਿਲਕੁਲ ਲੇਟੈਸਟ ਚੀਜ਼ ਹੈ। ਸਿਕਲੀ ਦਾ ਵਰਕ ਹੈ, ਪਲੱਸ ਬਲੋਕ ਹੈ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ। ਤੇ ਆਪਾਂ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਇਸ ਤੋਂ ਜ਼ਿਆਦਾ ਸੋਹਣਾ ਹੈ ਭਾਈ। ਸੂਟ ਨਾਲੋਂ ਦੁਪੱਟਾ ਸੋਹਣਾ, ਦੁਪੱਟੇ ਨਾਲੋਂ ਸੂਟ ਸੋਹਣਾ, ਚੀਜ਼ਾਂ ਦੋਨੇ ਸੋਹਣੀਆਂ। ਆਪਾਂ ਰੇਟ ਦੀ ਗੱਲ ਕਰੀਏ, ਪੰਜਾਹ ਪਰਸੈਂਟ ਡਿਸਕਾਊਂਟ ਤੇ ਪੱਚੀ ਸੌ ਪੰਜਾਹ ਦਾ ਆਰਟੀਕਲ ਹੈ। ਦੁਪੱਟਾ ਰਹਿਣ ਵਾਲਾ ਪਿਓਰ ਦਾ, ਪਿਓਰ ਦਾ ਦੁਪੱਟਾ ਹੋਏਗਾ, ਪਿਓਰ ਦਾ ਕਵਾਂਗੇ, ਪਿਓਰ ਦਾ ਦੁਪੱਟਾ ਹੋਏਗਾ, ਬਿਲਕੁਲ ਲਾਈਟ ਵੇਟ, ਹਲਕਾ ਫੁਲਕਾ ਪਾਰਟੀ ਵੇਅਰ ਬੇਸ ਹੈ। ਅਗਲਾ ਆਰਟੀਕਲ ਵੀ ਦੇਖਦੇ ਕਰਨਾ, ਬਲੌਕ ਦੇ ਵਿੱਚ ਰੇਸ਼ਮ ਦਾ ਕੰਮ ਕੀਤਾ ਹੈ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਖੂਬਸੂਰਤ। ਅੱਜ ਜਿੰਨੇ ਵੀ ਡਿਜ਼ਾਈਨ ਆਣਗੇ ਸਾਰੇ ਨਵੇਂ ਆਣਗੇ, ਸਾਰੇ ਹੀ ਨਵੇਂ ਆਣਗੇ। ਜਿੰਨੇ ਵੀ ਡਿਜ਼ਾਈਨ ਆਣਗੇ, ਸਾਰੇ ਪੰਜਾਹ ਪਰਸੈਂਟ ਡਿਸਕਾਊਂਟ ਤੇ ਆਣਗੇ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਲੈ ਕੇ ਆਏ ਤੁਹਾਡੇ ਵਾਸਤੇ ਪੰਜਾਹ ਪਰਸੈਂਟ ਡਿਸਕਾਊਂਟ ਤੇ, ਬਹੁਤ ਹੀ।
ਕੰਮ ਹੈ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਹੈ, ਬਿਲਕੁਲ ਲੇਟੈਸਟ। ਅਗਲਾ ਡਿਜ਼ਾਈਨ ਵੀ ਇਸ ਇਹਦਾ ਬਣਿਆ ਹੋਇਆ ਜੀ, ਪਾਰਟੀ ਵੇਅਰ ਬੇਸ ਹੈ ਜੀ। ਇਹ ਪਾਰਟੀ ਵੇਅਰ ਬੇਸ ਹਰ ਤੋਂ ਮੈਂ ਪੰਜਾਹ ਪਰਸੈਂਟ ਡਿਸਕਾਊਂਟ ਤੇ। ਇੱਕ ਡਿਜ਼ਾਈਨ ਹੋਰ ਦਿਖਾਉਣਾ ਮੈਂ ਤੁਹਾਨੂੰ, ਇਹ ਜੋੜਿਆ ਤੇ ਭਾਜੀ। ਸਾਰੇ ਡਿਜ਼ਾਈਨ ਨਵੇਂ ਰਜਤ ਜੀ, ਸਾਰੇ ਡਿਜ਼ਾਈਨ ਨਵੇਂ। ਗੋਠੀ ਵਾਲਿਆਂ ਦੇ ਹਮੇਸ਼ਾ ਚੀਜ਼ ਨਵੀਂ ਮਿਲੂਗੀ, ਪੁਰਾਣੀ ਦਾ ਕੋਈ ਕੰਮ ਨਹੀਂ। ਪੁਰਾਣੀ ਉੱਥੇ ਹੁੰਦੀ ਹੈ ਭਾਜੀ ਤੇ ਗਾਹਕ ਨਹੀਂ ਹੁੰਦਾ। ਆਪਣੇ ਕੋਲ ਪਰਮਾਤਮਾ ਦੀ ਕਿਰਪਾ ਨਾਲ ਕਸਟਮਰ ਦਾ ਐਡਾ ਪਿਆਰ ਮਿਲਿਆ ਹੋਇਆ ਨਾ, ਹਮੇਸ਼ਾ ਨਵੀਂ ਚੀਜ਼ ਖੋਲਦੇ ਭਾਜੀ। ਅਗਲਾ ਆਰਟੀਕਲ ਦੇਖੋ ਭਾਜੀ, ਇਹ ਆਰਟੀਕਲ ਹੈ ਭਾਜੀ ਜੋਰ ਜੱਟ ਦੇ ਉੱਪਰ। ਜੋਰ ਜੱਟ ਸਿਪਲੀ ਦਾ ਕੰਮ, ਬਹੁਤ ਹੀ ਸ਼ਾਨਦਾਰ ਕੰਮ, ਬਹੁਤ ਹੀ ਪਿਆਰਾ ਕੰਮ, ਬਹੁਤ ਹੀ ਖੂਬਸੂਰਤ ਕੰਮ। ਜੇ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਬੜਾ ਪਿਆਰਾ ਹੈ, ਪ੍ਰਿੰਟ ਵਾਲਾ ਦੁਪੱਟਾ ਹੈ, ਬਹੁਤ ਹੀ ਪਿਆਰਾ ਤੇ ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ। ਸਾਈਜ਼ ਸਵਾ ਦੋ ਮੀਟਰ ਕੱਟ ਹੈ, ਢਾਈ ਮੀਟਰ ਸ਼ਰਟ ਹੈ, ਤਿੰਨ ਮੀਟਰ ਸਲਵਾਰ ਹੈ। ਵੀਡੀਓ ਅੱਛੀ ਲੱਗੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਨਮਸਕਾਰ, ਪ੍ਰਣਾਮ, ਸਤਿ ਸ੍ਰੀ ਅਕਾਲ ਜੀ। ਜੀ ਸਾਰਿਆਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਬਠਿੰਡੇ ਵਾਲੇ, ਗੋਠੀ ਵਾਲੇ, ਗੋਠੀ ਵਾਲੇ, ਬਠਿੰਡੇ ਵਾਲੇ। ਸਵੇਰੇ ਸਵੇਰੇ ਮਾਰਨਿੰਗ ਟਾਈਮ ਹੈ, ਬਰਸਾਤ ਹੋ ਰਹੀ ਹੈ, ਅਸੀਂ ਬਣਾ ਰਹੇ ਹਾਂ ਵੀਡੀਓ ਭਾਜੀ, ਤੁਹਾਨੂੰ ਦਿਖਾ ਰਹੇ ਹਾਂ ਨਵੇਂ ਨਵੇਂ ਚੀਜ਼ਾਂ ਤੇ ਨਵੇਂ ਨਵੇਂ ਡਿਜ਼ਾਈਨ, ਬਹੁਤ ਹੀ ਸ਼ਾਨਦਾਰ। ਉਹ ਸਾਡਾ ਵੱਡੀ ਗੱਲ ਪਤਾ ਕੀ ਹੈ? ਪੰਜਾਹ ਪਰਸੈਂਟ ਡਿਸਕਾਊਂਟ, ਯਾਨੀ ਕਿ ਅੱਧੇ ਰੇਟ। ਆ ਮੇਰਾ ਆਰਟੀਕਲ ਹੈ ਜੀ, ਉਹ ਸਾਰਾ ਮਾਲ ਨਵਾਂ ਆਇਆ, ਫਰੈਸ਼ ਮਾਲ, ਬੀ ਨੈਕ ਆਰਗੈਨਿਕ ਸਿਲਕ ਦੀ ਸਲਵਾਰ ਦੇ ਨਾਲ, ਬੀ ਨੈਕ ਔਰ ਸਿਲਕ ਦੀ ਸਲਵਾਰ ਦੇ ਨਾਲ ਤੇ ਗੋਟਾ ਡੋਰੀ ਦੁਪੱਟਾ ਭਾਜੀ। ਆਹ ਗੋਟਾ ਡੋਰੀ ਦੁਪੱਟਾ ਭਾਜੀ, ਤੁਸੀਂ ਯਕੀਨ ਮੰਨਿਓ ਤੇਈ ਤੇਈ ਚੌਵੀ ਚੌਵੀ ਸੌ ਦੇ ਸੂਟ ਹੈ। ਪਲੱਸ ਬੋਟਮ ਤੇ ਵਰਕ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਖੂਬਸੂਰਤ ਬਾਰੇ। ਆਹ ਬੋਟਮ ਤੇ ਵਰਕ ਦਿਖਾਓ ਭਾਜੀ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਲੈ ਕੇ ਆਏ ਆਪਾਂ ਤੁਹਾਡੇ ਵਾਸਤੇ ਔਰ ਬਹੁਤ ਹੀ ਘੱਟ ਰੇਟ ਹੈ। ਅੱਜ ਜਿੰਨੇ ਡਿਜ਼ਾਈਨ ਦਿਖਾਵਾਂਗੇ ਨਾ, ਸਾਰੇ ਨਾਰਮਲ ਰੇਟ ਦਿਖਾਵਾਂਗੇ ਜੀ। ਪੱਚੀ ਸੌ ਛੱਬੀ ਸੌ ਵਾਲੇ ਡਿਜ਼ਾਈਨ ਦਿਖਾ ਰਿਹਾ ਤੁਹਾਨੂੰ ਤੇ ਤੇਰਾਂ ਸੌ ਰੁਪਏ ਭਾਜੀ। ਆ ਲਓ ਭਾਜੀ, ਚਲੋ ਇੱਕ ਦਿਖਾਓ ਭਾਜੀ, ਤੇਰਾਂ ਸੌ ਰੁਪਏ ਦਾ ਬੀ ਨੈਕ ਭਾਜੀ, ਬੀ ਨੈਕ ਭਾਜੀ ਤੇਰਾਂ ਸੌ ਰੁਪਏ ਦਾ ਜੀ। ਰੇਸ਼ਮ ਡੋਰੀ ਛੱਬੀ ਸੌ ਦਾ ਸੂਟ ਵਿਕ ਰਿਹਾ ਬਾਜ਼ਾਰ, ਜਿੱਥੇ ਮਰਜ਼ੀ ਟਰਾਈ ਕਰੋ। ਪਿੱਕ ਵਾਲਾ ਡਿਜ਼ਾਈਨ ਆ ਤੇਰਾਂ ਸੌ ਰੁਪਏ ਦੀ। ਆ ਜਿੰਨੇ ਡਿਜ਼ਾਈਨ ਆ ਸਾਰੇ ਨਵੇਂ ਆ, ਤੇਰਾਂ ਸੌ ਭਾਜੀ, ਭਾਜੀ ਤੇਰਾਂ ਸੌ ਰੁਪਏ ਤੇ। ਅੱਛਾ, ਇੱਕ ਗੱਲ ਹੋਰ ਹੈ ਜੀ, ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਤੇਰਾਂ ਸੌ ਚ ਬਹੁਤ ਸ਼ਾਨਦਾਰ ਡਿਜ਼ਾਈਨ ਲੈ ਕੇ ਆਏ ਆਪਾਂ ਜੀ। ਭਾਜੀ ਡਿਜ਼ਾਈਨ ਬਹੁਤ ਹੈ, ਪਹਿਲਾਂ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ। ਆ ਲਓ ਤੇਰਾਂ, ਚਲੋ ਡਿਜ਼ਾਈਨ ਦਿਖਾਓ ਭਾਜੀ। ਤੇਰਾਂ ਤੇਰਾਂ ਸੌ ਰੁਪਏ ਡਿਜ਼ਾਈਨ ਹੈ ਜੀ, ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਖੂਬਸੂਰਤ। ਇਹ ਜਿੰਨੇ ਵੀ ਡਿਜ਼ਾਈਨ ਹੈ ਸਾਰੇ ਇੰਸਟਾਗ੍ਰਾਮ ਵਾਲੇ ਡਿਜ਼ਾਈਨ ਹੈ ਜੀ, ਇੰਸਟਾਗ੍ਰਾਮ ਤੇ ਚੈੱਕ ਕਰ ਲਓ। ਆਹ ਦੇਖੋ ਜੀ, ਤੁਸੀਂ ਯਕੀਨ ਮੰਨਿਓ ਪੱਚੀ ਸੌ ਛੱਬੀ ਸੌ ਵਾਲਾ ਮਾਲ ਵਿੱਚ ਪੱਚੀ ਸੌ ਛੱਬੀ ਸੌ ਵਾਲੇ ਮਾਲ ਵੀ ਤੇਰਾਂ ਤੇਰਾਂ ਸੌ ਰੁਪਏ। ਆ ਜਿੰਨੇ ਤੁਹਾਨੂੰ ਦਿਖਾ ਰਿਹਾ ਮੈਂ ਡਿਜ਼ਾਈਨ ਆ ਸਾਰੇ ਤੇਰਾਂ ਸੌ ਵਾਲੇ ਭਾਜੀ, ਤੇਰਾਂ ਤੇਰਾਂ ਸੌ ਰੁਪਏ ਦੇ ਜੀ, ਬਹੁਤ ਘੱਟ ਰੇਟਾਂ ਤੇ, ਬਹੁਤ ਘੱਟ ਰੇਟਾਂ ਤੇ, ਬਹੁਤ ਘੱਟ ਰੇਟਾਂ ਤੇ। ਆਹ ਦੇਖੋ, ਆਹ ਡਿਜ਼ਾਈਨ ਦੇਖੋ ਜੀ, ਕਵਾਂਗੇ ਦਵਾਂਗੇ ਭਾਜੀ, ਦਵਾਂਗੇ। ਆ ਲਓ ਭਾਈ, ਤੇਰਾਂ ਸੌ ਦਾ ਵੀ। ਹਲੋ ਭਾਈ, ਤੇਰਾਂ ਸੌ ਰੁਪਏ ਦਾ ਆ ਗਿਆ ਡਿਜ਼ਾਈਨ ਜੀ। ਬੋਟਮ ਤੇ ਵਰਕ ਵਾਲਾ ਡਿਜ਼ਾਈਨ ਆ ਗਿਆ ਤੇਰਾਂ ਸੌ ਰੁਪਏ ਚ। Two line two line cut work bottom. Rate ਆ ਭਾਜੀ ਤੇਰਾਂ ਸੌ ਰੁਪਏ, ਬਹੁਤ ਘੱਟ ਰੇਟ ਹੈ ਬਿੱਟੂ ਭਾਜੀ, ਬਹੁਤ ਘੱਟ ਰੇਟ ਹੈ ਸਾਡੇ।
ਭਾਜੀ, ਕਿੱਥੋਂ ਲੈ ਕੇ ਆਉਂਦੇ ਤੁਸੀਂ ਇੰਨੇ ਸਸਤੇ ਸੂਟ?
ਇਹ ਭਾਜੀ ਸੂਰਤ ਦਾ ਮਾਲ ਹੈ, ਸੂਰਤ ਦਾ ਵਰਕ ਹੈ ਭਾਜੀ। ਅਹਿਮਦਾਬਾਦ ਸੂਰਤ ਦਾ ਮਾਲ ਹੈ, ਸਿੱਧਾ ਡਾਇਰੈਕਟ ਮਾਲ ਆਉਂਦਾ ਭਾਜੀ, ਬਹੁਤ ਘੱਟ ਰੇਟਾਂ ਤੇ ਹੈ। ਆ ਜਿੰਨੇ ਮੇਰੇ ਆਰਟੀਕਲ ਹੈ ਭਾਜੀ, ਆ ਦਿਖਾ ਮੇਰਾ। ਆ ਲਓ, ਆ ਲਓ ਭਾਜੀ, ਤੇਰਾਂ ਤੇਰਾਂ ਸੌ ਰੁਪਏ ਜੀ। ਇੰਨੇ ਸੋਹਣੇ ਸੋਹਣੇ ਡਿਜ਼ਾਈਨ, ਐਡੇ ਪਿਆਰੇ ਪਿਆਰੇ ਕਲਰ, ਇੰਨੇ ਸੋਹਣੇ ਸੋਹਣੇ ਡਿਜ਼ਾਈਨ, ਐਡੇ ਪਿਆਰੇ ਪਿਆਰੇ ਕਲਰ ਭਾਜੀ, ਤੇਰਾਂ ਤੇਰਾਂ ਸੌ ਰੁਪਏ ਚ। ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ, ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ। ਪੰਜਾਹ ਪਰਸੈਂਟ ਡਿਸਕਾਊਂਟ ਤੇ। ਵੀਡੀਓ ਅੱਛੀ ਲੱਗੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਨਮਸਕਾਰ, ਪ੍ਰਣਾਮ, ਸਤਿ ਸ੍ਰੀ ਅਕਾਲ ਜੀ। ਆਪਾਂ ਲੈ ਕੇ ਆਏ ਮਾ ਹੰਗਾਮਾ ਸੇਲ ਚ ਔਰਗੰਜਾ, ਔਰਗੰਜਾ, ਉਹ ਵੀ ਰੰਗੋਲੀ, ਰੰਗੋਲੀ ਦੇ ਡਿਜ਼ਾਈਨ ਲੈ ਕੇ ਆਏ, ਸਿੰਪਲ ਸੋਬਰ, ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਪਿਆਰੇ। ਪੰਜਾਹ ਪਰਸੈਂਟ ਤੋਂ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ। ਰੇਸ਼ਮ ਦਾ ਕੰਮ ਹੈ, ਥ੍ਰੈਡ ਦਾ ਕੰਮ ਹੈ, ਧਾਗੇ ਦਾ ਕੰਮ ਹੈ, ਕੋਈ ਸਿੱਪੀ ਨਹੀਂ, ਕੋਈ ਸਟੋਨ ਨਹੀਂ। ਦੁਪੱਟਾ ਦੀ ਗੱਲ ਕਰੀਏ, ਦੁਪੱਟਾ ਗੋਟਾ ਡੋਰੀਏ ਦਾ, ਬਹੁਤ ਹੀ ਸ਼ਾਨਦਾਰ। ਤੁਸੀਂ ਯਕੀਨ ਮੰਨਿਓ, ਜਿਹੜੇ ਆਹ ਆਰਟੀਕਲ ਹੈ, ਮੂਵੀ ਵਾਲੇ ਡਿਜ਼ਾਈਨ ਹੈ ਭਾਜੀ। ਆ ਲੋ, ਚੈੱਕ ਕਰੋ ਭਾਜੀ, ਇੰਸਟਾਗ੍ਰਾਮ ਵਾਲੇ ਡਿਜ਼ਾਈਨ ਮਿਲਣਗੇ, ਪੱਚੀ ਪੱਚੀ ਸੌ ਵਾਲੇ ਮਿਲਣ ਜਾ ਰਿਹਾ ਤੁਹਾਨੂੰ। ਸਿਰਫ ਤੇਰਾਂ ਸੌ ਰੁਪਏ ਸੂਟ ਹੈ ਜੀ, ਸਿਰਫ ਤੇਰਾਂ ਸੌ ਰੁਪਏ ਸੂਟ ਹੈ। ਸਾਡੇ ਰੇਟ ਕੋਈ ਦੇ ਕੇ ਦਿਖਾਵੇ, ਜਵਾਬਦਾਰੀ ਹੈ ਜੀ। ਸਾਡੇ ਰੇਟ ਕੋਈ ਦੇ ਕੇ ਦਿਖਾਵੇ, ਤੇਰਾਂ ਸੌ ਰੁਪਏ ਦਾ। ਇੰਸਟਾਗ੍ਰਾਮ ਵਾਲੇ ਡਿਜ਼ਾਈਨ ਬਿਲਕੁਲ ਨਾਰਮਲ, ਸਿੰਪਲ, ਬੈਸਟ, ਹਲਕੇ ਫੁਲਕੇ ਗਰਮੀ ਦੇ ਪਾਰਟੀ ਵੇਅਰ ਸੂਟ, ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ। ਬੋਟਮ ਦੇ ਵਰਕ ਵਾਲੇ ਸੂਟ, ਗੋਟਾ ਡੋਰੀਆ ਦੁਪੱਟੇ ਵਾਲੇ ਸੂਟ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰੇ ਤੇ ਬਹੁਤ ਹੀ ਖੂਬਸੂਰਤ। ਤੇ ਆਹ ਦੇਖੋ ਕਲਰ ਭਾਜੀ, ਆਹ ਲੋ ਕਲਰ, ਕਲਰ ਦੇਖੋ ਜੀ, ਕਲਰ ਡਿਜ਼ਾਈਨ ਦੇਖੋ, ਬੋਟਮ ਤੇ ਵਰਕ ਵਾਲੇ ਕਿੱਥੇ ਨਹੀਂ ਮਿਲਨੇ ਸਾਡੇ ਰੇਟ, ਜਵਾਬਦਾਰੀ ਹੈ, ਸਾਡੇ ਰੇਟ ਕਿੱਥੇ ਨਹੀਂ ਮਿਲਨੇ ਭਾਜੀ। ਸਿਰਫ ਤੇਰਾਂ ਤੇਰਾਂ ਸੌ ਰੁਪਏ ਸੂਟ ਹੈ, ਬੋਟਮ ਦੇ ਵਰਕ ਵਾਲੇ, ਪਾਰਟੀ ਵੇਅਰ, ਸਿੰਪਲ ਸੋਬਰ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰੇ ਤੇ ਬਹੁਤ ਹੀ ਖੂਬਸੂਰਤ ਭਾਜੀ, ਬੋਟਮ ਤੇ ਵਰਕ ਵਾਲੇ ਸੂਟ ਲੈ ਕੇ ਆਏ ਆਪਾਂ। ਲੋ ਜੀ, ਮਾ ਹੰਗਾਮਾ ਸੇਲ, ਮਾ ਹੰਗਾਮਾ ਸੇਲ ਚ ਬਹੁਤ ਹੀ ਨਵੀਆਂ ਨਵੀਆਂ ਆਈਟਮਾਂ ਆਈਆਂ, ਤੁਸੀਂ ਯਕੀਨ ਮੰਨਿਓ, ਦੋ ਹਜ਼ਾਰ ਪੱਚੀ ਪੱਚੀ ਸੌ ਵਾਲੇ ਸੂਟ ਮਿਲਣ ਜਾ ਰਹੇ ਮਸ਼ੀਨ ਦੇ ਪਿਓਰ ਦੇ ਦੁਪੱਟੇ ਨਾਲ, ਸਿਰਫ ਸਾਢੇ ਗਿਆਰਾਂ ਸੌ ਭਾਜੀ, ਸਾਢੇ ਗਿਆਰਾਂ ਸੌ ਦੇ ਰਹੇ ਭਾਜੀ, ਕੋਈ ਦੇ ਕੇ ਦਿਖਾਏ ਭਾਜੀ।
ਉਹ ਜੀ ਬਿਲਕੁਲ ਸਾਢੇ ਗਿਆਰਾਂ ਸੌ ਚ ਮਸ਼ਲੀਨ ਦੇ ਨਾਲ ਪਿਓਰ ਦੇ ਦੁਪੱਟੇ ਆ, ਵੀ ਡਿਜੀਟਲ ਪ੍ਰਿੰਟ ਵਾਲੇ।
ਸਾਢੇ ਗਿਆਰਾਂ ਸੌ ਰੁਪਏ ਚ ਬਹੁਤ ਹੀ ਸ਼ਾਨਦਾਰ ਆਰਟੀਕਲ ਹੈ
ਕਿਉਂ ਸ਼ੈਰੀ ਭਾਈ?
ਗੱਲ ਪੁੱਛਾਂ ਵੀਰੇ, ਇੱਕ ਮਿੰਟ ਜੀ, ਇੱਕ ਗੱਲ ਪੁੱਛਾਂ ਭਾਜੀ।
ਭਾਜੀ। ਹਾਂਜੀ ਹਾਂਜੀ ਭਾਜੀ।
ਹੁਣ ਦੂਜੀ ਦੁਕਾਨ ਲੱਗਦੇ ਸ਼ਾਪ ਗੋਠੀ ਵਾਲਿਆਂ ਦੀ ਆ, ਅਸੀਂ ਵੀ ਗਿਆਰਾਂ ਸੌ ਪੰਜਾਹ ਦੇ ਦਾਂਗੇ, ਕਿਵੇਂ?
ਉਹ ਨਹੀਂ ਦੇ ਸਕਦਾ ਭਾਜੀ, ਕੋਈ ਨਹੀਂ ਦੇ ਸਕਦਾ। ਕਹਿਣ ਨੂੰ ਇੱਕ ਸੂਟ ਰੱਖ ਕੇ ਫਰਕ ਮੈਂ ਡਬਲ ਪੈਸੇ ਦਊਂਗਾ ਜੀ, ਡਬਲ ਪੈਸੇ ਦਊਂਗਾ ਭਾਜੀ।
ਫਰਕ ਕੀ ਆਊਗਾ? ਫਰਕ ਦੱਸੋ ਮੈਨੂੰ। ਅੱਛਾ, ਡਬਲ ਪੈਸੇ ਦੋਗੇ, ਕੁਆਲਿਟੀ ਆ ਮਿਲ ਜੂਗੀ?
ਸਾਡੇ ਆਹ ਕੁਆਲਿਟੀ ਮਿਲ ਜੇ, ਆਹ ਕੁਆਲਿਟੀ ਮਿਲ ਜੇ, ਡਬਲ ਪੈਸੇ ਭਾਜੀ, ਡਬਲ ਪੈਸੇ।
ਅੱਛਾ, ਆਹ ਕੁਆਲਿਟੀ ਮਿਲ ਜੇ, ਡਬਲ ਪੈਸੇ ਆ।
ਉਹ plus hand work, plus hand work ਭਾਜੀ, ਹੈਂਡ ਵਰਕ
ਲਓ ਜੀ, ਪ੍ਰਦੀਪ ਜੀ ਕਹਿ ਰਹੇ ਆ ਆਪਣਾ ਹੈਂਡ ਵਰਕ ਦਾ ਸੂਟ ਹੈ ਵੀਰੇ, ਮਸਲੀਨ ਦੀ ਕੁਆਲਿਟੀ, ਬ੍ਰਾਂਡਡ ਪਿਓਰ ਦਾ ਦੁਪੱਟਾ, ਗਿਆਰਾਂ
ਆਹ ਦੇਖੋ ਕਲਰ ਜੀ।
ਪਿਓਰ ਦਾ ਪਿਓਰ।
ਸੌ ਪੰਜਾਹ ਰੁਪਏ ਦੇ ਰਿਹਾ ਹੈ। ਆਉਣ ਵਾਲੇ ਵਿਆਹ ਪਰ ਧੋਬੀ ਵਿਆਹ ਦੇ ਵਿੱਚ ਐਂਟਰ ਹੁੰਦੇ ਆ, ਕਹਿੰਦੇ ਆ ਸਾਡੀ ਗੋਠੀ ਵਾਲੀ ਸ਼ਾਪ ਹੈ, ਸਾਡੀ ਗੋਠੀ ਵਾਲੀ ਸ਼ਾਪ ਹੈ।
ਉਹ ਭਾਜੀ ਝੂਠ ਬੋਲਦੇ ਆ ਭਾਜੀ, ਝੂਠ ਬੋਲਦੇ ਆ। ਗੋਠੀ ਵਾਲਾ ਇੱਧਰ ਤਿੰਨ ਵਾਰੀ ਨਾਮ ਲਿਖਿਆ, ਗੋਠੀ ਗੋਠੀ ਗੋਠੀ, ਉਹ ਛੱਡੀ ਜਾਂਦੇ ਭਾਜੀ, ਗੋਠੀ ਲੈ ਆਈ ਹੈ, ਗੋਠੀ ਲੈ ਆਈ ਹੈ।
ਗੋਠੀ ਗੋਠੀ।
ਇਹ ਸਭ ਭਾਜੀ ਕਮਿਸ਼ਨ ਦਾ ਚੱਕਰ ਹੈ, ਸਭ ਕਮਿਸ਼ਨ ਦਾ ਚੱਕਰ ਹੈ ਭਾਜੀ।
ਅੱਛਾ, ਉਹ ਜਿਹੜੇ ਟੈਗ ਜੇ ਫੜਾਉਂਦੇ ਆ ਨਾ, ਵਿਜ਼ਿਟਿੰਗ ਕਾਰਡ।
ਬਸ ਬਸ ਬਸ, ਸਭ ਕਮਿਸ਼ਨ ਹੈ ਭਾਜੀ, ਕਮਿਸ਼ਨ ਦਾ ਚੱਕਰ ਹੈ।
ਠੀਕ ਹੈ, ਠੀਕ ਹੈ।
ਗੋਠੀ ਵਾਲੇ ਸ਼ੋਪ ਸਿਰਫ ਸੰਭਾਵਨਾ ਚੌਕ ਦੇ ਬਿਲਕੁਲ ਆਪੋਜ਼ਿਟ ਹੈ ਭਾਜੀ।
ਉਹ ਸਭ ਨਾਲ ਨਾਰਮਲ ਰੇਟ, ਉਹ ਸਭ ਨਾਲ ਵੱਧ ਵੈਰਾਈਟੀ ਮਿਲੂਗੀ ਗੋਠੀ ਵਾਲੇ ਭਾਜੀ। ਆ ਲਓ ਭਾਜੀ,
ਲਓ ਜੀ, ਗੋਠੀ ਵਾਲਾ ਸਭ ਤੋਂ ਵੱਧ ਵੈਰਾਈਟੀ ਮਿਲੂਗੀ, ਰੇਟ ਬਹੁਤ ਘੱਟ ਨੇ, ਡਿਜ਼ਾਈਨਿੰਗ ਨਵੀਂ ਤੋਂ ਨਵੀਂ। ਜੇ ਸਭ ਤੋਂ ਸੋਹਣੇ ਪੀਸ ਲੈਣੇ ਆ, ਸਭ ਤੋਂ ਘੱਟ ਰੇਟਾਂ ਦੇ ਪੀਸ ਲੈਣੇ ਆ, ਤਾਂ ਪਹੁੰਚਣਾ ਕਿੱਥੇ ਆ
ਆ ਲਓ
ਤਾਂ ਗੋਠੀ ਵਾਲੇ
ਪ੍ਰਦੀਪ ਜੀ?
ਭਾਈ, ਸ਼ਹਿਰ ਦੀ ਨੰਬਰ ਇੱਕ ਦੁਕਾਨ, ਮਾਲਵੇ ਦਾ ਸਾਨਾ ਵੱਡਾ ਸ਼ੋਰੂਮ ਗੋਠੀ ਵਰਲਡ ਧੋਬੀ
ਗੋਠੀ ਗੋਠੀ ਵਾਲੇ ਧੋਬੀ ਵੇਰ
ਆ ਲਓ ਭਾਜੀ,
ਬਠਿੰਡਾ ਭਾਜੀ।
ਗੋਠੀ ਵਾਲੇ ਆ ਬਈ,
ਡਿਜ਼ਾਈਨ।
ਭਾਜੀ ਗੋਠੀ ਵਾਲੇ,
ਸੱਭਿਆਸਾਚੀ ਦੀ ਪ੍ਰਿੰਟਿੰਗ ਆਈ ਹੈ ਵੀਰੇ, ਪ੍ਰਿੰਟ
ਬਠਿੰਡੇ ਵਾਲੇ
ਬਠਿੰਡੇ ਵਾਲੇ,
ਉੱਤੇ ਡਿਜੀਟਲ ਤੇ ਆਊਟਲਾਈਨ ਦਾ
ਗੋਠੀ ਵਾਲੇ।
ਗੋਠੀ ਵਾਲੇ
ਵਰਕ ਹੋਇਆ ਪਿਆ ਹੈਗਾ।
ਨਵੀਆਂ ਨਵੀਆਂ ਚੀਜ਼ਾਂ ਬਿਲਕੁਲ ਲੇਟੈਸਟ ਗਿਆਰਾਂ ਸੌ ਪੰਜਾਹ।
ਰੇਟ ਸਿਰਫ ਗਿਆਰਾਂ ਸੌ ਪੰਜਾਹ ਰੁਪਏ। ਨਾਲ ਵਾਲਿਆਂ ਦੇ ਨਹੀਂ ਜਾਣਾ ਵੀਰੇ, ਗੋਠੀ ਵਾਲਿਆਂ ਦੇ ਆਣਾ, ਸਿਰਫ ਗੋਠੀ ਵਰਲਡ ਵਾਈਡ ਹੈ।
ਨਵੀਆਂ ਨਵੀਆਂ ਚੀਜ਼ਾਂ ਲੈਣ ਵਾਸਤੇ ਗੋਠੀ ਵਾਲੇ ਦੇ ਪਹੁੰਚਣਾ ਵੀਰੇ। ਨਵੀਂ ਚੀਜ਼, ਘੱਟ ਰੇਟ ਤੇ ਸਪੈਸ਼ਲ ਵੈਰਾਈਟੀ ਮਿਲਣੀ ਸਿਰਫ ਗੋਠੀ ਵਰਲਡ ਵਾਈਡ ਦੇ।
ਸਾਡੇ ਤੋਂ ਕੋਈ ਘੱਟ ਦੇ। ਪੂਰੇ ਪੰਜਾਬ ਦੀ ਜਵਾਬਦਾਰੀ ਹੈ
ਵੀਰੇ, ਪੰਜਾਬ, ਮੇਰੀ ਗੱਲ ਸੁਣੋ, ਪੰਜਾਬ ਛੱਡ ਦੋ, ਕਿੱਥੋਂ ਮਰਜ਼ੀ ਮਿਲ ਜੇ।
ਭਾਜੀ, ਪੂਰੇ ਪੰਜਾਬ ਦੀ ਜਵਾਬਦਾਰੀ ਹੈ।
ਲਓ ਜੀ, ਪੰਜਾਬ ਦੀ ਜਵਾਬਦਾਰੀ ਹੈ।
ਕੋਈ ਤੁਹਾਨੂੰ ਸਾਢੇ ਗਿਆਰਾਂ ਸੌ ਰੁਪਏ ਤੇ ਡਿਜੀਟਲ ਡਿਜੀਟਲ ਮਸ਼ੀਨ ਦਾ plus hand work plus pearl work ਭਾਜੀ, ਪਰਲ ਵਰਕ ਭਾਜੀ, ਬ੍ਰਾਂਡ ਵਾਲਾ ਮਾਲ ਦੇ ਰਿਹਾ, ਕੋਈ ਠੱਗੀ ਸੁਣਿਆ ਕੰਮ ਨਹੀਂ।
ਉਹ ਟੈਗ ਵੀ ਦਿਖਾ ਦਿਓ। ਅਗਲਾ ਕਹਿੰਦਾ ਗੋਠੀ ਟੈਗ ਰਖਾ ਵੀਰੇ, ਟੈਗ ਲੱਗਿਆ।
ਗਾਹਕ ਕਹਿੰਦਾ ਵੀਰੇ ਚੀਜ਼ ਦਿਖਾਉਂਦੇ ਕੁਝ ਹੋਰ, ਸਕਰੀਨਸ਼ਾਟ ਲੈ ਕੇ ਆ ਜਾਓ, ਗਰੰਟੀ ਹੈ ਵੀਰੇ।
ਨਹੀਂ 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 ਭਾਜੀ, ਜੋ ਦਿਖਾਵਾਂਗੇ ਉਹ ਦੇਵਾਂਗੇ।
ਗਾਹਕ ਕਹਿੰਦਾ ਕੋਈ ਨਹੀਂ, ਗਾਹਕ ਕਹਿੰਦਾ ਦਿਖਾਉਂਦੇ ਹੋ ਵੀਡੀਓ ਤੇ ਹੋਰ ਦਿਖਾਉਂਦੇ ਨਹੀਂ ਕੁਛ।
ਭਾਜੀ, ਇਹ ਵੀ ਗੱਲ ਦਾ ਜਵਾਬ
ਨਾ ਨਾ ਭਾਜੀ,
ਆਹ ਸਕਰੀਨਸ਼ਾਟ ਲੈ ਕੇ ਆ ਜਾਓ,
ਦੇ ਦਿਓ, ਮੁੰਡਾ ਕੈਂਚੀ ਮਾਰਨ ਆਉਂਦਾ ਇਹ।
ਮੈਂ ਕਹਿੰਦਾ ਆ ਰਿਹਾ ਨੇ ਤਿੰਨ ਸੌ ਕਿਉਂ ਤੁਹਾਨੂੰ ਸੇਮ ਮਾਮਲੇ, ਤੁਹਾਨੂੰ ਸੇਮ ਮਾਮਲੇ ਸਾਜੀ, ਸਾਰੀ ਜਵਾਬਦਾਰੀ ਹੈ
ਸਕਰੀਨਸ਼ਾਟ ਲੈ ਕੇ ਆ ਜਾਓ ਵੀਰੇ। ਗਰੰਟੀ ਹੈ, ਰੇਟ ਵੀ ਚੀਜ਼ ਦੀ ਸਾਰੀ ਹੋਰ ਕਿਸੇ ਨਹੀਂ ਜਾਣਾ, ਗੋਠੀ ਵਾਲਿਆਂ ਦੇ ਆਣਾ।
ਸੇਮ ਸੂਟ ਮਿਲੂਗਾ ਜੀ, ਸੇਮ ਲੈਣਾ।
ਭਾਜੀ। ਗੋਠੀ ਵਾਲੇ, ਬਠਿੰਡੇ ਵਾਲੇ, ਬਠਿੰਡੇ ਵਾਲੇ, ਗੋਠੀ।
ਬਠਿੰਡੇ ਵਾਲੇ
ਲਓ ਜੀ, ਗੋਠੀ ਵਾਲਾ ਦੇ ਮਹਾ ਹੰਗਾਮਾ ਸੇਲ ਲੱਗ ਚੁੱਕੀ ਹੈ। ਤੁਸੀਂ ਦੇਖਿਆ ਹੋਣਾ ਸਟੇਟਸ ਪਾ ਰਹੇ, ਬਹੁਤ ਵਧੀਆ ਵਧੀਆ ਵੈਰਾਈਟੀ ਆ ਰਹੀ ਹੈ ਸਭ ਤੋਂ ਘੱਟ ਰੇਟਾਂ ਦੇ ਉੱਪਰ। ਕੁਝ ਕੁ ਡਿਜ਼ਾਈਨ ਮੇਰੇ ਕੋਲ ਹੋਰ ਆਏ ਆ, ਮੈਂ ਤੁਹਾਨੂੰ ਦਿਖਾਣਾ। ਉਹ ਹਾਂਜੀ ਸ਼ਹਿਰੀ ਬਾਈ ਜੀ, ਗੱਲਾਂ ਲੱਗੇ ਹੋਏ ਹੋ।
ਹਾਂਜੀ।
ਵੀਰੇ, ਕੋਈ ਗੱਲ ਕਰ ਰਹੇ ਸੀ, ਦੱਸੋ।
ਉਹ ਤੂੰ ਛੱਡ ਭਾ ਗੱਲਾਂ ਨੂੰ, ਆ ਡਿਜ਼ਾਈਨ ਦਿਖਾ ਦੇ, ਕਿੰਨੇ ਸੋਹਣੇ ਸੋਹਣੇ ਆਏ ਆ।
ਡਿਜ਼ਾਈਨ ਵੀਰੇ ਆਪਣੇ ਕੋਲ ਬਹੁਤ ਸੋਹਣਾ ਆ ਚੁੱਕਿਆ, ਜਿਵੇਂ ਕਿ ਤਿੰਨ ਹਜ਼ਾਰ ਚਾਰ ਹਜ਼ਾਰ ਦੇ ਰੇਂਜ ਸੂਟ ਨਹੀਂ ਮਿਲ ਜਾਂਦੀ, ਆਪਣੇ ਕੋਲ ਘੱਟ ਰੇਟ ਦੇ ਵਿੱਚ ਆਇਆ, ਬਿਲਕੁਲ ਨਾਰਮਲ ਰੇਟ ਦੇ ਵਿੱਚ ਆਰਗੈਨਿਕ ਦਾ ਸੂਟ ਹੈ।
ਆਹ ਦੇਖੋ ਵੀਰੇ। ਹਾਂਜੀ ਹਾਂਜੀ ਵੀਰੇ, ਮੈਂ ਉਹੀ ਕਹਿ ਰਿਹਾ ਸੀਗਾ, ਮੈਂ ਰੋਲਾ ਬੰਦਾ ਆ ਰਿਹਾ, ਤੂੰ ਢਿੱਲਾ ਲੱਗ ਰਿਹਾ ਮੈਨੂੰ ਅੱਜ।
ਬਹੁਤ
ਉਹ ਨਹੀਂ
ਢਿੱਲਾ ਢਿੱਲਾ ਕੋਈ ਨਹੀਂ ਹੈ ਵੀਰੇ।
ਤੂੰ ਉੱਚੀ ਨਹੀਂ ਬੋਲ ਰਿਹਾ ਵੀਰੇ।
ਓਏ ਨਹੀਂ ਪੈ ਜਾਣਾ ਭਾਜੀ,
ਮੀਂਹ ਪੈ ਗਿਆ, ਠੀਕ ਹੈ ਵੀਰੇ। ਆ ਦੇਖੋ, ਮੀਂਹ ਪੈਣ ਦੇ ਜਿੰਨਾ ਪੈਂਦਾ ਵੀਰੇ। ਛੱਬੀ ਛੱਬੀ ਸੌ ਦਾ ਸੂਟ ਹੈ, ਬਾਜ਼ਾਰ 'ਚ ਸੇਲ ਹੋ ਰਹੇ ਆ। ਆਪਣੇ ਕੋਲ ਪਤਾ ਕੀ ਰੇਟ ਦੇ ਹੈ?
ਤੇਰਾਂ ਸੌ ਰੁਪਏ ਦਾ ਇਹਨੂੰ ਲੱਗ ਗਿਆ ਪਰ ਤੇਰਾਂ ਸੌ ਰੁਪਏ ਦਾ ਸੂਟ ਮਿਲੂਗਾ ਜੀ।
ਹਾਂ, ਇੱਕ ਵਾਰੀ ਇੱਧਰ ਇੱਧਰ ਦੱਸੋ। ਤੇਰਾਂ ਸੌ ਰੁਪਏ ਦਾ ਭਾਜੀ। ਆ ਦਿਖਾ ਦਿਓ ਪਹੁੰਚੇ ਤੇ ਵਰਕ ਵਾਲੇ ਸੂਟ।
ਆਹ ਦੇਖੋ, ਪੌਂਚਿਆਂ ਦੀ ਬਹੁਤ ਪੌਂਚਿਆਂ ਦੇ ਵਰਕ ਹੈ ਜੀ। ਆਹ ਦੁਪੱਟਾ ਹੈ ਜੀ, ਆਹ tie and dye designer shirt ਹੈ, ਵੀ ਸ਼ੇਪ ਨੈਕ, ਤੇਰਾਂ ਸੌ ਰੁਪਏ ਦਾ ਸੂਟ ਹੈ। ਇਹ ਸਾਰੇ ਤੈਨੂੰ ਪਤਾ ਕਿੱਥੇ ਮਿਲਣਗੇ?
ਬਈ ਇਹ ਗੋਠੀ ਵਾਲੇ ਦੇ ਮਿਲਦੇ ਆ। ਡਿਜ਼ਾਈਨ ਇੱਕ ਵਾਰੀ ਨਿਗਾਹ ਕਰਾ ਦਾਂ ਮੈਂ।
ਲਓ ਜੀ
ਆਹ ਦੇਖੋ ਭਾਜੀ, ਕਲਰ ਡਿਜ਼ਾਈਨ ਪਹੁੰਚਿਆ ਤੇ ਵਰਕ ਹੈ, ਦੁਪੱਟੇ ਨਾਲ ਹੈ, ਫੋਟੋਆਂ ਵਾਲੇ ਸੂਟ ਹੈ। ਤੇ ਰੇਟ ਕੀ ਦੇ ਰਹੇ ਆ ਗੋਠੀ ਵਾਲੇ? ਮਹਾ ਹੰਗਾਮਾ ਸੇਲ ਤੇ ਇਹ ਕਰਤੇ ਆ ਭਾਜੀ ਕਿੰਨੇ ਦਾ? ਤੇਰਾਂ ਤੇਰਾਂ ਸੌ ਦੇ, ਤੇਰਾਂ।
ਤੇਰਾਂ ਸੌ।
ਉਹ ਸ਼ਹਿਰੀ ਵੀਰੇ, ਆਹ ਫੜ ਵੀਰੇ, ਆਹ ਫੜ ਵੀਰੇ, ਇਹ ਆ ਲੈ।
ਕੀ ਹੋ ਗਿਆ? ਇਹ ਕੀ ਹੋ ਗਿਆ? ਗੋਲੀ ਵੀਰੇ ਬਾਜੂਗਾ
ਉਹ ਵੱਜਦਾ ਨਹੀਂ ਵੀਰੇ, ਆ ਆ ਲੈ।
ਆਂਦਾ ਹੀ
ਪਤਾ ਕੀ ਹੈ ਇਹ?
ਕੀ ਚੀਜ਼ ਹੈ?
ਉਹ ਸੂਟ ਹੈ ਨਵੇਂ। ਆ ਦੇਖ, ਇਹ ਆ ਲੈ, ਆ ਲੈ ਵੀਰੇ।
ਗੋਲੀ ਵੀਰੇ, ਓਏ ਬਸ ਕਰ ਹੁਣ
ਉਹ ਛੱਬੀ ਛੱਬੀ ਸੌ ਦੇ ਸੀਗੇ ਇਹ ਸੂਟ।
ਇਹ।
ਹਾਂ, ਤੇਰਾਂ ਸੌ ਕਰਦਾ, ਤੇਰਾਂ ਸੌ। ਇਹ ਆ ਲੈ, ਇਹ ਆ ਚੱਕ, ਇਹ ਆ ਚੱਕ ਡਿਜ਼ਾਈਨ, ਇਹ ਆ ਚੱਕ ਡਿਜ਼ਾਈਨ ਵੀਰੇ, ਆ ਚੱਕ, ਇਹ ਆ ਡਿਜ਼ਾਈਨ।
ਅੱਛਾ ਯਾਰ, ਟੁੱਟ ਫਿਰ ਬਸ ਕਰ, ਥੱਲੇ ਭਰ ਗਿਆ, ਮੇਰੇ ਹੱਥ ਭਰ ਗਏ ਥੱਲੇ, ਉਹ ਭਰ ਗਿਆ ਫਰਸ਼।
ਉਹ ਭਰਾ, ਡਿਜ਼ਾਈਨ ਦੇ ਕਿੰਨੇ ਸੋਹਣੇ ਐ ਵੀਰੇ।
ਕੀ ਰੇਟ ਕਰਤਾ ਇਹ?
ਤੇਰਾਂ ਤੇਰਾਂ ਸੌ ਦੀ ਰੇਂਜ ਕਰਤੇ ਗੋਠੀ ਵਾਲਿਆਂ ਨੇ।
ਮੇਰੀ ਸੁਣ ਲੈ ਗੱਲ, ਬਾਹਰ ਪਈ ਜਾਂਦਾ ਮੀਂਹ ਤੇ ਤੂੰ ਰੋਲਾ ਇੱਥੇ ਪਾਈ ਜਾਂਦਾ।
ਉਹ ਮੀਂਹ ਪੈ ਗਿਆ ਜਿਹੜਾ ਪੈ, ਸੂਟਾਂ ਦਾ ਮੀਂਹ ਪੈ ਵੀਰੇ, ਤੇ ਸੂਟਾਂ ਦਾ ਛੱਬੀ ਸੌ ਵਾਲੇ ਕਰਤੇ ਤੇਰਾਂ ਸੌ ਦੇ।
ਅੱਛਾ, ਤੇ ਮੇਰੀ ਗੱਲ ਸੁਣ ਲੈ, ਬਾਹਰ ਮਾੜਾ ਮੀਂਹ ਪਿਆ ਪਰ ਤੱਕ ਉਹ ਕਰਦੇ ਹੈ।
ਓਏ ਨਹੀਂ ਨਹੀਂ, ਇਹ ਰੇਟ ਆਪਣੇ ਮਹਾ ਹੰਗਾਮਾ ਸੇਲ ਲੱਗੀ ਹੈ ਭਾ।
ਹਾਂ, ਬਾਹਰ ਵੀਰੇ ਤਿੰਨ ਤਿੰਨ ਹਜ਼ਾਰ ਦੇ ਸੂਟ ਮਿਲ ਰਹੇ ਆ ਇਹ, ਜਿਹੜੇ ਤੇਰਾਂ ਤੇਰਾਂ ਸੌ ਕਹੀ ਜਾਂਦੇ।
ਉਹ ਮਿਲਦੇ ਰਹਿਣ ਬਾਜ਼ਾਰ 'ਚ, ਗੋਠੀ ਵਾਲਿਆਂ ਨੇ ਦੇਣੇ ਆ ਸਿਰਫ ਤੇਰਾਂ ਸੌ ਦਾ ਸੂਟ। ਇਹ ਆ ਚੱਕ ਦੇ, ਆ ਚੱਕ ਤੂੰ, ਇਹ ਆ ਚੱਕ।
ਲਓ ਜੀ, ਇਹ ਤੂੰ ਐਵੇਂ ਨਹੀਂ ਗਿਣਦਾ।
ਆ ਇਹ ਆ ਚੱਕ, ਹਾਂ, ਇਹ ਆ ਲੈ ਸੂਟ, ਇਹ ਆ ਲੈ ਸੂਟ, ਆ ਚੱਕ।
ਇਹ ਆ ਚੱਕ, ਇਹ ਆ ਚੱਕ, ਇਹ ਆ ਚੱਕ, ਇਹ ਆ ਚੱਕ ਸੂਟ ਮਿਲ ਰਿਹਾ।
ਵੀਰੇ, ਕੀ ਗੱਲ ਹੋ ਗਈ ਆ? ਮੀਟਰ ਕੈਂਚੀਆਂ ਚੱਕੀ ਫਿਰਦੇ ਹੋ, ਕੀ ਗੱਲ ਹੋ ਗਈ?
ਇਹ ਮੀਟਰ ਕੈਂਚੀਆਂ ਚੱਕਿਆ ਵੀਰੇ, ਲੇਡੀਜ਼ ਦੇ ਨਾਲ ਨਾਲ ਜੈਂਟਸ ਲਈ ਵੀ ਆਪਣੇ ਕੋਲੇ ਬਹੁਤ ਸ਼ਾਨਦਾਰ ਵੈਰਾਈਟੀ ਆ ਗਈ ਹੈ ਕੁੜਤੇ ਪਜਾਮਿਆਂ ਦੀ।
ਆਪਣੇ ਭਰਾ ਕਹਿੰਦੇ ਆ ਵੀ ਮੰਨ ਲਓ ਭੈਣਾਂ ਵਾਸਤੇ ਸਾਰਾ ਦਿਨ ਸੂਟ ਦਿੰਦੇ ਹੋ ਤੇ ਭਰਾਵਾਂ ਵਾਸਤੇ ਆ, ਭਰਾਵਾਂ ਵਾਸਤੇ ਆਈਟਮ ਲੈ ਕੇ ਆਏ ਆ ਕੁੜਤੇ ਪਜਾਮੇ ਕਾਟਨ 'ਚ,
ਕੁੜਤੇ ਪਜਾਮੇ। ਹਾਂ
ਏਪੈਕਸ ਕੁਆਲਿਟੀ ਦੇ ਬ੍ਰਾਂਡ।
ਬ੍ਰਾਂਡਡ ਹੈ।
ਰੇਟ ਨਹੀਂ ਪੁੱਛੋਗੇ ਅੱਜ?
ਰੇਟ ਦੱਸੋ
ਭਾਜੀ, ਕੀ ਰੇਟ ਹੈ?
ਬਾਈ ਜੀ, ਬਾਜ਼ਾਰ ਦੇ ਵਿੱਚ ਦੋ ਹਜ਼ਾਰ ਦਾ, ਪੱਚੀ ਸੌ ਦਾ ਕੁੜਤਾ ਪਜਾਮਾ ਵਿਕ ਰਿਹਾ,
ਅੱਛਾ, ਤੇ ਆਪਣੇ ਕੋਲ?
ਤੇ ਆਪਣੇ ਕੀ ਰੇਟ ਹੈ?
ਸਿਰਫ ਹਜ਼ਾਰ ਦਾ।
ਸਹੀ ਕਹਿ ਰਹੇ ਹੋ? ਦੇਖ ਲਾ, ਮੈਂ ਕੈਂਚੀ ਮਾਰੂੰ ਜੇ ਝੂਠ ਮਾਰਿਆ ਤਾਂ।
ਬਿਲਕੁਲ ਇਹ ਸਹੀ ਕਹਿ ਰਿਹਾ ਮੈਂ, ਮੀਟਰ ਮਾਰ ਦੇਣਾ, ਇਹਦੇ ਮਾਰ ਦੇਣਾ।
ਸਹੀ, ਹਾਂ, ਮੀਟਰ ਰੇਟ ਜਿਹੜਾ ਕਹਿ ਰਹੇ ਹੋ ਸਹੀ ਹੈ ਗੱਲ?
ਹਾਂ, ਹਜ਼ਾਰ ਰੁਪਏ ਦਾ ਕੁੜਤਾ ਪਜਾਮਾ।
ਉਹ ਭਰਾਵਾ, ਲੜਨਾ ਪਈਓ ਤੁਸੀਂ, ਮਤਲਬ ਕਿ ਰੇਟ ਸਹੀ ਹੈ।
ਨਹੀਂ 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 ਨਹੀਂ, ਸਾਡੇ ਨਹੀਂ ਲੜਾਈਆਂ ਹੁੰਦੀਆਂ ਭਰਾਵਾ। ਆ ਦੇ ਆ ਲਾ, ਹਾਂ, ਰੇਟਾਂ ਕਰਕੇ ਲੜਾਈ ਹੁੰਦੀ ਆ।
ਭਰਾਵਾ, ਸਾਡੇ ਨਹੀਂ ਲੜਾਈ ਹੁੰਦੀ, ਰੇਟ ਘੱਟ ਹੈ ਬਾਜ਼ਾਰ ਨਾਲੋਂ। ਆ ਲੋ, ਚੀਜ਼ ਵਧੀਆ, ਪਿਓਰ ਕਾਟਨ ਹੈ ਵੀਰੇ, ਕੰਪਨੀ ਦਾ ਮਾਲ ਹੈ।
ਬਾਜ਼ਾਰ 'ਚ ਜਿਹੜਾ ਰੇਟ ਮਿਲੂ ਉਹ ਤੋਂ ਘੱਟ ਮਿਲੂ।
ਆ ਦਿਖਾ ਦਿਓ ਸਰ, ਬ੍ਰਾਂਡਡ ਹੈ।
ਤੇ ਆਹ ਵਾਲੇ ਤਾਂ ਨਹੀਂ ਮਹਿੰਗੇ ਲਾ ਲੋਗੇ ਯਾਰ,
ਨਹੀਂ
ਨਹੀਂ ਨਹੀਂ ਨਹੀਂ, ਆ
ਰੰਗਦਾਰ
ਨਹੀਂ ਵੀਰੇ, ਇੰਨੇ ਰੰਗ ਆਏ ਆ, ਰੰਗ ਦਿਖਾਓ ਕਿੰਨੇ ਆਏ ਆ।
ਸਾਰੇ ਇੱਕੋ ਰੇਟ ਹੈ ਵੀਰੇ, ਹਜ਼ਾਰ ਰੁਪਏ ਦਾ।
ਵਾਈਟ ਵੀ ਮਿਲਣਗੇ, ਰੰਗਦਾਰ ਵੀ ਮਿਲਣਗੇ, ਸਾਰੀ ਸਾਰੇ ਕਲਰ ਚਾਰਟ ਮਿਲੂਗਾ ਆਪਣੇ।
ਦੋ ਦੋ ਹਜ਼ਾਰ ਵਾਲੇ ਹਜ਼ਾਰ ਚ ਕਰਤੇ।
ਬਿਲਕੁਲ ਜੀ ਬਿਲਕੁਲ, ਸਿਰਫ ਹਜ਼ਾਰ ਰੁਪਏ ਦਾ।
ਹਜ਼ਾਰ ਰੁਪਏ ਚ ਸਿਰਫ ਕੁੜਤਾ ਪਜਾਮਾ।
ਵੱਡੇ ਪਣੇ ਦਾ ਸਾਢੇ ਤਿੰਨ ਮੀਟਰ ਕੱਪੜਾ ਹੋਊਗਾ, ਬ੍ਰਾਂਡ ਕੁੜਤਾ ਪਜਾਮਾ ਹੋਊਗਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨ ਵਾਲਾ ਗਿਫਟ ਪਾਊਗਾ।
ਸ਼ੇਅਰ ਕਰ ਗਿਫਟ ਪਾਓ।